ਨੌਜਵਾਨ ਸਭਾ ਬਾਬਾ ਮੱਖਣ ਸ਼ਾਲੂਪਾਣਾ ਅਤੇ ਕਲਚੂਰਾ ਸਿੱਖਦੇ ਸਹਿਯੋਗ ਨਾਲ ਗੁਰਦੁਆਰਾ ਸਿੰਘ ਸਭਾ ਪਾਰਮਾ ਵਿਖੇ ਬਹੁਤ ਹੀ ਸ਼ਰਧਾ ਸਹਿਤ ਕਰਵਾਇਆ ਗਿਆ ਗੁਰੂ ਲਾਡੂਰੇ ਦੇਵ ਜੀ ਨੂੰ ਸਮਰਪਿਤ ਵਿਸ਼ਾਲ ਗੁਰਮਤ ਸਮਾਗਮ 골ਡ ਮੈਡਲਿਸਟ ਕੁਬਿਸ਼ਰੀ ਜਥਾ ਭਾਈ ਗੁਰਮੁਖ ਸਿੰਘ ਐਮਏ ਨੇ ਇਤਿਹਾਸ ਸੁਣਾਉਂਦਿਆਂ ਥੰਮਿਆ ਸਮਾਂ ਬੀਤੇ ਦਿਨੀ ਗੁਰਦੁਆਰਾ ਸਿੰਘ ਸਭਾ ਪਾਰਮਾ ਵਿਖੇ ਤਨ ਤਨ ਸ਼੍ਰੀ ਗੁਰਦੇਵ ਬਹਾਦਰ ਸਾਹਿਬ ਜੀ ਦਾ ਪ੍ਰਗਟ ਦਿਹਾਣਾ ਗੁਰੂ ਲਾਧੂਰੇ ਦਿਵਸ ਨੂੰ ਸਮਰਪਿਤ ਵਿਸ਼ਾਲ ਗੁਰਮਤ ਸਮਾਗਮ ਨੌਜਵਾਨ ਸਭਾ ਬਾਬਾ ਮੱਖਣ ਸ਼ਾ ਲੁਬਾਨਾ ਇਟਲੀ ਅਤੇ ਕਲਤੂਰਾ ਸਿੱਖ ਸੰਸਥਾ ਇਟਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਕਰਵਾਇਆ ਗਿਆ ਜ਼ਿਕਰਯੋਗ ਹੈ ਕਿ ਨੌਜਵਾਨ ਸਭਾ ਜੋ ਕਿ ਕਰੀਬ 215 ਵਿੱਚ ਸਥਾਪਿਤ ਕੀਤੀ ਗਈ ਸੀ ਇਹਨਾਂ ਨੌਜਵਾਨ ਵੀਰਾਂ ਵੱਲੋਂ ਗੁਰੂ ਲਾਧੂਰੇ ਦਿਵਸ ਮੌਕੇ ਇਟਲੀ ਦੇ ਵੱਖ-ਵੱਖ ਗੁਰਦੁਆਰਾ ਸਹਿਬਾਨਾਂ ਵਿਖੇ ਹਰ ਇੱਕ ਸਾਲ ਗੁਰਮਤ ਸਮਾਗਮ ਕਰਵਾਏ ਜਾਂਦੇ ਹਨ ਇਸ ਸਾਲ ਇਹ ਸੱਤਵਾਂ ਗੁਰਮਤ ਸਮਾਗਮ ਉਹਨਾਂ ਵੱਲੋਂ ਕਰਵਾਇਆ ਸ਼ੁੱਕਰਵਾਰ ਤੋਂ ਅਸੀਂ ਦੋ ਸ਼੍ਰੀਖਣ ਪਾਠ ਸਾਹਿਬ ਪ੍ਰਾਰੰਭ ਕਰਵਾਏ ਗਏ ਸਨ ਜਿਨ੍ਹਾਂ ਵਿੱਚੋਂ ਇੱਕ ਸ਼੍ਰੀਖਣ ਪਾਠ ਸਾਹਿਬ ਨੌਜਵਾਨ ਸਭਾ ਵੱਲੋਂ ਅਤੇ ਇੱਕ ਸੰਗਤ ਵਿੱਚੋਂ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਤੇ ਤੰਦਰੁਸਤੀ ਲਈ ਸੀ ਜਿਨ੍ਹਾਂ ਦੇ ਪੋਗ ਐਤਵਾਰ ਸਵੇਰ ਵੇਲੇ ਪਾਈ ਗਏ ਉਪਰੰਤ ਵੱਖ-ਵੱਖ ਬੁਲਾਰਿਆਂ ਵੱਲੋਂ ਸਟੇਜ ਤੋਂ ਗੁਰੂ ਲਾਧੋਰੇ ਦੇਵਸ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਗਈਆਂ ਅਤੇ ਬਾਬਾ ਮੱਖਣਸ਼ਾਲੂ ਬਾਣਾ ਜੀ ਦੇ ਜੀਵਨ ਅਤੇ ਗੁਰੂ ਸਾਹਿਬ ਵਾਲੇ ਨਗਰ ਬਾਬਾ ਬਕਾਲਾ ਵਿਖੇ ਬਿਰਤਾਂਤ ਬਾਰੇ ਚਾਣਨਾ ਪਾਇਆ ਗਿਆ ਉਪਰੰਤ 골ਡ ਮੈਡਲਿਸਟ ਪੰਥ ਕਵੀ શ્રી ਜਥਾ ਭਾਈ ਗੁਰਮੁਖ ਸਿੰਘ ਐਮਏ ਜੋ ਕਿ ਪੰਜਾਬ ਦੀ ਧਰਤੀ ਤੋਂ ਵਿਸ਼ੇਸ਼ ਯੂਰਪ ਫੇਰੀ ਤੇ ਪਹੁੰਚੇ ਹਨ ਉਹਨਾਂ ਦੇ ਜਥੇਵਨੋਂ ਆਪਣੇ ਵਿਲੱਖਣ ਤੇ ਸੁਰੀਲੇ ਅੰਦਾਰ ਵਿੱਚ ਕਵੀ શ્રી ਸ਼ੰਦਾਰਾਹੀ ਸੰਤਾਂ ਨੂੰ ਪੂਰਾ ਹਿੱਸਾ ਮਾ ਕੇਲੀ ਰੱਖਿਆ ਗਿਆ ਜਿਕਰਯੋਗ ਹੈ ਕਿ ਜਥਾ ਕਵੀਸ਼ਰੀ ਦੇ ਬਾਬਾ ਬੋੜ ਬਾਪੂ ਜੋਗਾ ਸਿੰਘ ਜੋਗੀ ਦਾ ਸੰਸਾਰ ਪ੍ਰਸਿੱਧ ਜਥਾ ਹੈ ਉਹਨਾਂ ਦੇ ਗੁਰਪੁਰੀ ਪਿਆਰਨੇ ਤੋਂ ਬਾਅਦ ਇਸ ਜਥੇ ਦੀ ਵਾਗਡੋਰ ਭਾਈ ਗੁਰਮੁਖ ਸਿੰਘ ਦੀ ਸਮਾਰ ਰਹੇ ਹਨ ਅਤੇ ਇਹ ਜਥਾ ਪੰਥਕ ਸਫਾ ਵਿੱਚ ਬਹੁਤ ਹੀ ਸਤਿਕਾਰਤ ਜਥਾ ਜਥਾ ਹੈ ਸੰਗਤਾਂ ਦੀ ਮੰਗ ਤੇ ਭਾਈ ਸਾਹਿਬ ਵੱਲੋਂ ਬਾਬਾ ਮੱਖਣ ਸਾਹਿਬ ਜੀ ਲੁਬਾਣਾ ਦੇ ਜੀਵਨ ਬਾਰੇ ਅਤੇ ਗੁਰੂ ਲਾਧੋਰ ਦੇ ਦਿਵਸ ਤਨਤਨ ਸ਼੍ਰੀ ਗੁਰਦੇਵ ਬਹਾਦਰ ਸਾਹਿਬ ਜੀ ਦੇ ਪ੍ਰਗਟ ਦਿਹਾੜੇ ਦੇ ਸੰਬੰਧ ਵਿੱਚ ਸਵੇਰ ਵਾਲੇ ਹੀ ਦੀਵਾਨਾਂ ਦੀ ਸ਼ੁਰੂਆਤ ਤੋਂ ਪਹਿਲਾਂ ਦੋ ਛੰਦ ਲਿਖੇ ਗਏ ਤੇ ਸੰਗਤਾਂ ਨੇ ਸਨਮੁਖ ਰੱਖ ਗਏ ਜਿਨ੍ਹਾਂ ਨੂੰ ਸੰਗਤ ਨੇ ਜਕਾਰਿਆਂ ਦੇ ਰੂਪ ਵਿੱਚ ਪ੍ਰਵਾਨਗੀ ਦਿੱਤੀ ਦੀਵਾਨ ਦੌਰਾਨ ਭਾਈ ਸਾਹਿਬ ਨੇ 108 ਕਲਿਆ ਛੰਦ ਜੋ ਕਿ ਉਹਨਾਂ ਦਾ ਲਿਖਿਆ ਹੋਇਆ ਸੀ ਹੈ ਵੀ ਸੁਣਾਇਆ ਦੀਵਾਨ ਉਪਰੰਤ ਸ਼੍ਰੀ ਨਾਨ ਸਾਹਿਬ ਜੀ ਦੇ ਜਾਪ ਕੀਤੇ ਗਏ ਤੇ ਦੀਵਾਨ ਦੀ ਸਮਾਪਤੀ ਦੀ ਅਰਦਾਸ ਕੀਤੀ ਗਈ ਉਪਰੰਤ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਸਾਹਿਬ ਜੀ ਦੇ ਜਥੇ ਵਕ ਵਕ ਸੇਵਾਵਾਂ ਕਰਨ ਵਾਲੇ ਸੇਵਾਦਾਰਾਂ ਤੇ ਪਹੁੰਚੇ ਪਤਵੰਤੇ ਸੱਜਣਾਂ ਨੂੰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਰੂਪਾਉ ਦੇ ਕੇ ਸਨਮਾਨਿਤ ਕੀਤਾ ਗਿਆ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਸਮੂਹ ਸੰਤਾਂ ਨੂੰ ਜੀ ਆਇਆਂ ਨੂੰ ਆਖਿਆ ਗਿਆ ਅਤੇ ਸਰਦਾਰਾਂ ਦਾ ਨਾਦ ਕੀਤਾ ਗਿਆ ਇਸ ਮੌਕੇ ਸੰਸਥਾ ਦੇ ठाਠਾ ਮਾਰਦੀ ਕਠ ਨੇ ਹਾਜ਼ਰੀ ਭਰੀ ਇਸ ਸਾਰੇ ਸਮਾਗਮ ਦਾ ਕਲਤੂਰਾ ਸਿੱਖ ਸੰਸਥਾ ਵੱਲੋਂ ਉਹਨਾਂ ਦੇ YouTube ਚੈਨਲ ਤੇ ਲਾਈਵ ਟੈਲੀਕਾਸਟ ਕੀਤਾ ਗਿਆ ਇਸ ਮੌਕੇ ਆਈਆਂ ਸਮੂਹ ਸੰਗਤਾਂ ਲਈ ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਪੰਡਾਰਿਆਂ ਵਿੱਚੋਂ ਗੁਰੂ ਘਰ ਲੰਗਰ ਅਤੁੱਟ ਵਰਤਾਇਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਟਲੀ ਦੇ ਸ਼ਹਿਰ ਪਾਰਮਾ ਵਿਖੇ ਗੁਰਦਵਾਰਾ ਸਿੰਘ ਸਭਾ ਪਾਰਮਾ ਵਿੱਚ ਸਮੂਹ ਸੰਗਤਾਂ ਗੁਰਦਵਾਰਾ ਪ੍ਰਬੰਧਕ ਕਮੇਟੀ ਨੌਜਵਾਨ ਸਭਾ ਬਾਬਾ ਮੱਖਣਸ਼ਾਲਬਾਣਾ ਇਟਲੀ ਦੇ ਸਾਝੇ ਪਰਾਲੇ ਸਦਕਾ ਮਹਾਨ ਪਵਿੱਤਰ ਦਿਹਾੜਾ ਗੁਰਲਾਤੋਰੇ ਜੀ ਨੂੰ ਸਮਰਪਿਤ ਸ਼੍ਰੀ ਖੰਡਪੜ ਸਾਹਿਬ ਜੀ ਦੇ ਜਾਪ ਕਰਵਾਏਗੇ ਅਤੇ ਇਹਨਾਂ ਵਿੱਚ ਪੰਜਾਬ ਦੀ ਧਰਤੀ ਤੋਂ ਵਿਸ਼ੇਸ਼ ਤੌਰ ਤੇ ਭਾਈ ਗੁਰਮਖ ਸਿੰਘ ਐਮਏ ਦੇ ਕਬਿਸ਼ਰੀ ਜਥੇ ਵੱਲੋਂ ਸ਼ਨੀਵਾਰ ਸ਼ਾਮ ਅਤੇ ਐਤਵਾਰ ਦੇ ਦਿਵਾਨਾਂ ਵਿੱਚ ਗੁਰ ਅਤੇ ਸਿੱਖ ਇਤਿਹਾਸ ਸਰਵਣ ਕਰਵਾ ਕੇ ਸੰਗਤਾਂ ਨੂੰ ਕਬਿਸ਼ਰੀ ਵਾਰਾ ਰਾਹੀ ਵਿਹਾਲ ਕੀਤਾ। ਇਟਲੀ ਭਾਰਤ ਤੋਂ ਪਹੁੰਚੀਆਂ ਸੰਗਤਾਂ ਦਾ ਪ੍ਰਬੰਧ ਕਮੇਟੀ ਤੇ ਨੌਜਵਾਨ ਸਭਾ ਵੱਲੋਂ ਧੰਨਵਾਦ ਅਤੇ ਆਉਣ ਵਾਲੇ ਸਮੇਂ ਵਿੱਚ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਵਿੱਚ ਇਸੇ ਤਰ੍ਹਾਂ ਹੀ ਵੱਖ-ਵੱਖ ਪ੍ਰਾਲੇ ਕੀਤੇ ਜਾਣਗੇ। ਪ੍ਰੈਸ ਕਲੱਬ ਦਾ ਵੀ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਬਖਸ਼ਾ ਵਾਹਿਗੁਰੂ ਜੀ ਜੈਤੈ